ਉਸ ਤਰ੍ਹਾਂ ਤਾਂ ਦੁਨੀਆ ਭਰ ਵਿੱਚ ਚਰਚਾ ਹੈ ਕਿ ਚੀਨ ਬੜੀ ਤੇਜ਼ੀ ਨਾਲ ਦੁਨੀਆ ਦੀ ਨੰਬਰ 1 ਸੁਪਰ ਪਾਵਰ ਬਣਨ ਵੱਲ ਵਧ ਰਿਹਾ ਹੈ ਅਤੇ ਇਸ ਵਾਧੇ ਖਤਰੇ ਨੂੰ ਵੇਖ ਕੇ ਅਮਰੀਕਾ ਵੱਲੋਂ ਕਾਫੀ ਪੇਸ਼ਬੰਦੀਆਂ ਵੀ ਕੀਤੀਆਂ ਜਾ ਰਹੀਆਂ ਹਨ। ਇੱਕ ਪਾਸੇ ਬ੍ਰਿਕਸ ਤੇ ਦੂਜੇ ਪਾਸੇ ਕੱਲਾ ਚਾਈਨਾ ਹੀ ਜਿਹੜਾ ਉਹ ਇੱਕ ਚੁਣੌਤੀ ਬਣਿਆ ਹੋਇਆ ਅਮਰੀਕਾ ਦੇ ਸਾਹਮਣੇ। ਚੀਨੀ ਨਾਗਰਿਕ ਇਹ ਮੰਨ ਕੇ ਸੁਖਦ ਮਹਿਸੂਸ ਕਰਦੇ ਚਲੇ ਆ ਰਹੇ ਨੇ ਕਿ ਉਹਨਾਂ ਦਾ ਦੇਸ਼ ਅਮਰੀਕਾ ਵਰਗੀ ਮਹਾਂਸ਼ਕਤੀ ਨਾਲੋਂ ਕਿਸੇ ਗੱਲੋਂ ਵੀ ਪਿੱਛੇ ਨਹੀਂ ਹੈ। ਉਹ ਅਤੇ ਉਹਨਾਂ ਦੀ ਨੌਜਵਾਨ ਪੀੜ੍ਹੀ ਬੇਰੁਜ਼ਗਾਰੀ, ਉਜਰਤਾ ਵਿੱਚ ਕਟੌਤੀ ਅਤੇ ਪਬਲਿਕ ਸਹੂਲਤਾਂ ਵਿੱਚ ਪੈਦਾ ਹੋ ਰਹੀ ਕਮੀ ਤੋਂ ਪੀੜਤ ਮਹਿਸੂਸ ਕਰ ਰਹੀ ਹੈ। ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ, ਖਾਣਾ, ਪਹਿਨਣਾ, ਮਨੋਰੰਜਨ ਦੇਣ ਲਈ ਜਦੋਜਹਿਦ ਕਰਦੇ ਵੇਖੇ ਜਾ ਸਕਦੇ ਹਨ। ਲੋਕਾਂ ਦੇ ਮਨਾਂ ਵਿੱਚ ਲਗਾਤਾਰ ਸ਼ਾਸਕਾਂ ਦੀ ਨਿਰੰਕੁਸ਼ਤਾ ਕਰਕੇ ਦੇਸ਼ ਭਗਤੀ ਅਤੇ ਰਾਸ਼ਟਰਵਾਦ ਦੀਆਂ ਭਾਵਨਾਵਾਂ ਮਹੱਤਵਹੀਣ ਹੁੰਦੀਆਂ ਚਲੀਆਂ ਜਾ ਰਹੀਆਂ ਹਨ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਦਰਬਾਰਾ ਸਿੰਘ ਕਾਹਲੋਂ ਹੋਰਾਂ ਦਾ ਲਿਖਿਆ ਹੋਇਆ ਇੱਕ ਲੇਖ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ ਚੀਨ ਦੇ ਆਰਥਿਕ ਹਾਲਾਤਾਂ ਦੇ ਉੱਤੇ ਉਹਨਾਂ ਨੇ ਲਿਖਿਆ ਹੈ। ਉਸ ਤਰ੍ਹਾਂ ਤਾਂ ਦੁਨੀਆ ਭਰ ਵਿੱਚ ਚਰਚਾ ਹੈ ਕਿ ਚੀਨ ਬੜੀ ਤੇਜ਼ੀ ਨਾਲ ਦੁਨੀਆ ਦੀ ਨੰਬਰ 1 ਸੁਪਰ ਪਾਵਰ ਬਣਨ ਵੱਲ ਵਧ ਰਿਹਾ ਹੈ ਅਤੇ ਇਸ ਵਾਧੇ ਖਤਰੇ ਨੂੰ ਵੇਖ ਕੇ ਅਮਰੀਕਾ ਵੱਲੋਂ ਕਾਫੀ ਪੇਸ਼ਬੰਦੀਆਂ ਵੀ ਕੀਤੀਆਂ ਜਾ ਰਹੀਆਂ ਹਨ। ਦੁਨੀਆ ਇੱਕ ਵਾਰ ਮੁੜ ਤੋਂ ਦੋ ਧੜਿਆਂ ਵਿੱਚ ਇਕੱਠੀ ਹੋ ਰਹੀ ਹੈ। ਜਿਹੜਾ ਏਕਾਧਿਕਾਰ ਸੀਗਾ ਅਮਰੀਕਾ ਦਾ, ਉਹ ਖਤਮ ਹੋਣ ਦੇ ਕਿਨਾਰੇ ਹੈ। ਇੱਕ ਪਾਸੇ ਬ੍ਰਿਕਸ ਤੇ ਦੂਜੇ ਪਾਸੇ ਕੱਲਾ ਚਾਈਨਾ ਹੀ ਜਿਹੜਾ ਉਹ ਇੱਕ ਚੁਣੌਤੀ ਬਣਿਆ ਹੋਇਆ ਅਮਰੀਕਾ ਦੇ ਸਾਹਮਣੇ। ਆਉਣ ਵਾਲੇ ਸਮੇਂ ਵਿੱਚ ਕੀ ਹੁੰਦਾ ਇਹਦਾ ਤਾਂ ਕੁਝ ਪਤਾ ਨਹੀਂ, ਪਰ ਦਰਬਾਰਾ ਸਿੰਘ ਕਾਹਲੋਂ ਹੋਰਾਂ ਨੇ ਚੀਨ ਦੀ ਜਿਹੜੀ ਆਰਥਿਕ ਵਿਵਸਥਾ ਆ ਉਹਦੇ ਬਾਰੇ ਲਿਖਿਆ ਹੈ ਕਿ ਉਹ ਅੰਦਰੋਂ ਬਹੁਤ ਖੋਖਲੀ ਹੈ। ਸੋ ਚੀਨ ਦੀ ਆਰਥਿਕ ਵਿਵਸਥਾ ਦਾ ਸੱਚ ਕੀ ਹੈ? ਦੇਸ਼ ਦੀ ਅੰਦਰੂਨੀ ਹਾਲਾਤ ਨੇ ਲੀਡਰਸ਼ਿਪ ਦੇ ਇਹੋ ਜਿਹੇ ਝੂਠਾਂ ਦਾ ਲਬਾਦਾ ਲੋਕਾਂ ਦੇ ਸਾਹਮਣੇ ਲਿਆਂਦਾ ਤੇ ਹਕੀਕਤ ਜ਼ਾਹਰ ਹੋਈ ਹੈ। ਸੋ ਦਰਬਾਰਾ ਸਿੰਘ ਕਾਹਲੋਂ ਜਿਹੜੇ ਨੇ, ਇਹ ਸਾਬਕਾ ਸਟੇਟ ਸੂਚਨਾ ਕਮਿਸ਼ਨਰ Punjab ਰਹੇ ਨੇ ਤੇ ਅੱਜ ਕੱਲ੍ਹ ਕੈਨੇਡਾ ਦੇ ਕਿੰਗਸਟਨ ਵਿੱਚ ਇੱਥੇ ਰਹਿੰਦੇ ਆ ਤੇ ਲਗਾਤਾਰ ਇਹ ਕਰੰਟ ਟੌਪਿਕ ਦੇ ਉੱਤੇ ਇੱਕ ਆਪਣੀ ਗੱਲਬਾਤ ਕਰਦੇ ਰਹਿੰਦੇ ਆ।
ਸੋ ਕਾਹਲੋਂ ਸਾਹਿਬ ਲਿਖਦੇ ਨੇ ਕਿ ਚੀਨ ਅੰਦਰ ਕਮਿਊਨਿਸਟ ਸ਼ਾਸਨ ਪ੍ਰਬੰਧ ਬਾਰੇ ਪੂਰੇ ਵਿਸ਼ਵ ਵਿੱਚ ਇਹ ਮਿੱਥ ਮਸ਼ਹੂਰ ਹੈ ਕਿ ਇਹਦੀ ਆਰਥਿਕਤਾ ਬੜੀ ਤੇਜ਼ ਗਤੀ ਨਾਲ ਇੱਕ ਜਾਬਤਾ ਭਰੀ ਪ੍ਰਣਾਲੀ ਅਧੀਨ ਵਿਕਾਸ ਦੀ ਡਗਰ ਵੱਲ ਗਾਮਜ਼ਨ, ਯਾਨੀ ਕਿ ਛੜੱਪੇ ਮਾਰ ਰਹੀ ਹੈ। ਚੀਨੀ ਨਾਗਰਿਕ ਇਹ ਮੰਨ ਕੇ ਸੁਖਦ ਮਹਿਸੂਸ ਕਰਦੇ ਚਲੇ ਆ ਰਹੇ ਨੇ ਕਿ ਉਹਨਾਂ ਦਾ ਦੇਸ਼ ਅਮਰੀਕਾ ਵਰਗੀ ਮਹਾਂਸ਼ਕਤੀ ਨਾਲੋਂ ਕਿਸੇ ਗੱਲੋਂ ਵੀ ਪਿੱਛੇ ਨਹੀਂ ਹੈ। ਉਹ ਭਾਵੇਂ ਆਰਥਿਕ, ਤਕਨੀਕੀ, ਸਮਾਜਿਕ, ਸੁਰੱਖਿਆ, ਪਰਮਾਣੂ, ਫੌਜੀ ਅਤੇ ਡਿਪਲੋਮੈਸੀ ਜਿਹੜੀ ਹੁੰਦੀ ਆ ਉਹਦੇ ਸੰਬੰਧਾਂ ਦੇ ਖੇਤਰ ਹੋਣ, ਉਹਨਾਂ ਨੂੰ ਆਪਣੇ ਦੇਸ਼ ਜਿਹੜਾ ਆ ਇਸ ਤੇ ਕਾਬਜ ਕਮਿਊਨਿਸਟ ਪਾਰਟੀ ਅਤੇ ਇਹਦੀ ਲੀਡਰਸ਼ਿਪ ਉੱਤੇ ਵੀ ਮਾਣ ਹੈ। ਪਰ ਹਕੀਕਤ ਵਿੱਚ ਇਹ ਪੂਰੇ ਦਾ ਪੂਰਾ ਮੰਜ਼ਰ ਇੱਕ ਖੋਖਲਾਪਣ ਵਿਵਸਥਾ ਤੇ ਸਿਰਜਿਆ ਜਾ ਰਿਹਾ ਹੈ, ਜੋ ਇੱਕ ਰਾਜਨੀਤਿਕ ਅਡੰਬਰ ਦੇ ਉੱਤੇ ਟਿਕਿਆ ਹੋਇਆ ਹੈ। ਇਹ ਬੰਦੂਕ ਦੀ ਗੋਲੀ ਵਿੱਚੋਂ ਨਿਕਲਣ ਵਾਲੀ ਸ਼ਕਤੀ ਦੇ ਡਰ ਦੀ ਹੀ ਉਪਜ ਹੈ। ਕਾਹਲੋਂ ਸਾਹਿਬ ਲਿਖਦੇ ਨੇ ਕਿ ਚੀਨ ਦੇ ਅੰਦਰ ਰੋਜ਼ਾਨਾ ਜ਼ਿੰਦਗੀ ਧੋਖੇਬਾਜ਼ੀ ਰਾਹੀਂ ਸੰਚਾਲਿਤ ਅਜਿਹਾ ਵਿਸ਼ਵਾਸ ਹੈ ਜੋ ਲਗਾਤਾਰ ਨਿਰਾਸ਼ਾ ਦੇ ਆਲਮ ਵਿੱਚ ਘਿਰਦਾ ਜਾ ਰਿਹਾ ਹੈ। ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ। ਇਹ ਇੱਕ ਤਾਕਤਵਰ ਅਤੇ ਬਗੈਰ ਵਾਗਾਂ ਦੇ ਹਵਾ ਵਿੱਚ ਉੱਡਦਾ ਚੇਤਕ ਘੋੜਾ ਹੈ। ਅੱਖ ਦੇ ਫੋਰ ਵਿੱਚ ਇਹ ਵਿਸ਼ਵ ਦੇ ਫੰਨੇ ਖਾਂ ਆਗੂਆਂ ਨੂੰ ਨੰਗੇ ਕਰਨ ਦੀ ਸ਼ਕਤੀ ਰੱਖਦਾ ਹੈ, ਯਾਨੀ ਕਿ ਸੋਸ਼ਲ ਮੀਡੀਆ ਦੀ ਤਾਕਤ ਦਾ ਉਹ ਜ਼ਿਕਰ ਕਰ ਰਹੇ ਨੇ। ਸੋ ਚੀਨੀ ਲੋਕ ਜਿਹੜੇ ਨੇ ਦੇਸ਼ ਅੰਦਰ ਪਸਰ ਰਹੀ ਰਾਜਨੀਤਿਕ, ਆਰਥਿਕ ਤੇ ਰੋਜ਼ਾਨਾ ਜ਼ਿੰਦਗੀ ਸੰਬੰਧੀ ਨਿਰਾਸ਼ਾ ਨੂੰ ਘਰਾਂ, ਨਿੱਜੀ ਮਿਲਣੀਆਂ ਅਤੇ ਵਿਸ਼ੇਸ਼ ਸਮਾਰੋਹਾਂ ਵਿੱਚ ਸਰਕਾਰੀ ਤੇ ਕਮਿਊਨਿਸਟ ਪਾਰਟੀਆਂ ਆਧਾਰਿਤ ਖੁਫੀਆ ਏਜੰਸੀਆਂ ਤੋਂ ਅੱਖ ਬਚਾ ਕੇ ਘੁਸਰ-ਫੁਸਰ ਕਰਦੇ ਵੇਖੇ ਜਾ ਸਕਦੇ ਹਨ। ਹਾਲਾਂਕਿ ਉੱਥੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਪਾਬੰਦੀਆਂ ਵੀ ਨੇ। ਉਹ ਅਤੇ ਉਹਨਾਂ ਦੀ ਨੌਜਵਾਨ ਪੀੜ੍ਹੀ ਬੇਰੁਜ਼ਗਾਰੀ, ਉਜਰਤਾ ਵਿੱਚ ਕਟੌਤੀ ਅਤੇ ਪਬਲਿਕ ਸਹੂਲਤਾਂ ਵਿੱਚ ਪੈਦਾ ਹੋ ਰਹੀ ਕਮੀ ਤੋਂ ਪੀੜਤ ਮਹਿਸੂਸ ਕਰ ਰਹੀ ਹੈ। ਕਈ ਵਾਰ ਦੋ ਵਕਤ ਦੀ ਰੋਟੀ ਲਈ ਵੀ ਉਹਨਾਂ ਨੂੰ ਚਿੰਤਾ ਲੱਗੀ ਰਹਿੰਦੀ ਹੈ। ਕੌਮਾਂਤਰੀ ਪੱਧਰ ਤੇ ਚੀਨੀ ਆਰਥਿਕ ਵਿਕਾਸ, ਤਕਨੀਕੀ ਅਤੇ ਸਾਇੰਸੀ ਪ੍ਰਾਪਤੀਆਂ ਮਹਿਜ ਵਿਖਾਵਾ ਭਰ ਹੀ ਹਨ। ਅੰਦਰ ਖਾਤੇ ਖੋਖਲੇਪਣ, ਆਰਥਿਕਤਾ ਦੇ ਸ਼ਿਕਾਰ ਅਮਰੀਕਾ ਤੇ ਚੀਨ ਦੀ ਚਲਾਕੀ ਵੇਖੋ। ਇਸ ਦੇ ਉੱਤੇ ਪਰਦਾਪੋਸ਼ੀ ਪਾਉਣ ਲਈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਮਿਲਦੇ ਨੇ ਤੇ ਅਮਰੀਕੀ ਟੈਰਿਫ ਤੋਂ ਉਤਪੰਨ ਦੋਹਾਂ ਦੇਸ਼ਾਂ ਦਰਮਿਆਨ ਵਪਾਰਕ ਜੰਗ ਨੂੰ ਵਿਰਾਮ ਦੇਣ ਦਾ ਨਿਰਣਾ ਕਰ ਲੈਂਦੇ ਨੇ। ਸੋਸ਼ਲ ਮੀਡੀਆ ਵਿਸ਼ਵ ਪ੍ਰਸਿੱਧ ਤੇਜ਼ ਤਰਾਰ ਆਗੂਆਂ, ਬੁੱਧੀਜੀਵੀਆਂ ਅਤੇ ਡਿਪਲੋਮੈਟਾਂ ਲਈ ਇਹ ਅੰਦਾਜ਼ਾ ਲਾਉਣਾ ਕੋਈ ਵੀ ਪੇਚੀਦਾ ਕਾਰਜ ਨਹੀਂ ਸੀ ਕਿ ਚੀਨ ਅਤੇ ਅਮਰੀਕਾ ਦੇ ਸਰਵ ਉੱਚ ਆਗੂ ਕਿਉਂ ਮਿਲੇ ਸਨ। ਚੀਨ ਕਹਿੰਦੇ ਬੇਨਕਾਬ ਹੋ ਰਿਹਾ। ਚੀਨ ਅੰਦਰ ਅਜੋਕੀ ਸ਼ੀ ਜਿਨਪਿੰਗ ਲੀਡਰਸ਼ਿਪ ਪੂਰੇ ਯਤਨਾਂ ਨਾਲ ਦੇਸ਼ ਵਾਸੀਆਂ ਨੂੰ ਭਰੋਸਾ ਦਿੰਦੀ ਵਿਖਾਈ ਦੇ ਰਹੀ ਹੈ ਕਿ ਦੇਸ਼ ਕਿਸੇ ਵੀ ਰਾਜਨੀਤਿਕ, ਆਰਥਿਕ, ਡਿਪਲੋਮੈਟਿਕ ਤੇ ਫੌਜੀ ਚੁਣੌਤੀ ਨੂੰ ਕਰਾਰਾ ਜਵਾਬ ਦੇਣ ਦੇ ਸਮਰੱਥ ਹੈ। ਪਰ ਦੇਸ਼ ਦੀ ਅੰਦਰੂਨੀ ਹਾਲਤ ਲੀਡਰਸ਼ਿਪ ਦੇ ਐਸੇ ਝੂਠ ਦਾ ਲਬਾਦਾ ਲੋਕਾਂ ਸਾਹਮਣੇ ਹਕੀਕਤਾਂ, ਤੱਥਾਂ ਤੇ ਨੰਗੀ ਅੱਖ ਨਾਲ ਦਿਸ ਰਹੇ ਮੰਦੇ ਹਾਲਾਤ ਰਾਹੀਂ ਬੇਨਕਾਬ ਕਰ ਰਹੀ ਹੈ। ਲੋਕਾਂ ਦੇ ਮੂੰਹ ਤੋਂ ਐਸੀ ਹਕੀਕਤ ਮੂੰਹ ਆਈ ਬਾਤ ਨਾ ਰਹਿੰਦੀ ਏ ਦੀ ਤਰ੍ਹਾਂ ਬਿਆਨ ਹੋ ਰਹੀ ਹੈ ਕਿ ਲੋਕ ਬੋਲਦੇ ਸੁਣੇ ਜਾ ਰਹੇ ਹਨ, ਵਾਈ ਕੀ ਆਂਗ ਜੌਨ ਗਨ, ਭਾਵ ਬਾਹਰੋਂ ਮਜ਼ਬੂਤ, ਅੰਦਰੋਂ ਖੱਖੜੀ ਖੱਖੜੀ। ਚੀਨ ਰਾਸ਼ਟਰ ਕਰੋੜਾਂ ਗਰੀਬ, ਪਛੜੇ, ਕਮਜ਼ੋਰ, ਬੇਆਵਾਜ਼ ਲੋਕਾਂ ਦੀ ਕੀਮਤ ਤੇ, ਜੋ ਰਾਜ ਅਤੇ ਇਸ ਦੇ ਕਾਬਜ਼ ਤਾਕਤਵਰ ਲੋਕਾਂ ਤੇ ਰਾਜਨੀਤਿਕ ਸੰਗਠਨ ਅੱਗੇ ਆਵਾਜ਼ ਨਹੀਂ ਉਠਾ ਸਕਦੇ, ਆਪਣੇ ਆਪ ਨੂੰ ਰਾਸ਼ਟਰੀ ਅਤੇ ਕੌਮਾਂਤਰੀ ਪੱਧਰ ਤੇ ਮਹਾਂਸ਼ਕਤੀ ਸਿਰਜਦਾ ਦਰਸਾਉਂਦਾ ਹੈ। ਚੀਨ ਹੀ ਨਹੀਂ, ਅਜੋਕੇ ਆਰਥਿਕ ਮੰਦਹਾਲੀ ਤੇ ਵਪਾਰਕ ਉਥਲ-ਪੁਥਲ ਦੇ ਦੌਰ ਵਿੱਚ America, UK, France, Germany, Canada, Australia, Japan, ਦੱਖਣੀ ਕੋਰੀਆ, ਦੱਖਣੀ ਅਫਰੀਕਾ, ਬ੍ਰਾਜ਼ੀਲ, ਭਾਰਤ, ਤੁਰਕੀ ਤੇ ਰੂਸ ਆਦਿ ਵਰਗੇ ਦੇਸ਼ ਅੰਦਰੂਨੀ ਤੌਰ ਤੇ ਆਮ ਜਨ ਜੀਵਨ ਜਿਹੜਾ ਹੁੰਦਾ ਉਹਦੇ ਭੈੜੇ ਹਾਲਾਤ ਦਾ ਸ਼ਿਕਾਰ ਹੋਣ ਦੇ ਬਾਵਜੂਦ ਬਾਹਰੀ ਤੌਰ ਤੇ ਆਪਣੇ ਆਪ ਨੂੰ ਸ਼ਕਤੀਸ਼ਾਲੀ, ਸਵੈ ਨਿਰਭਰ ਅਤੇ ਵਧੀਆ ਸਮਾਜਿਕ ਹਾਲਤ ਵਿੱਚ ਵਿਕਸਣ ਦਾ ਡਰਾਮਈ ਪ੍ਰਭਾਵ ਦੇ ਰਹੇ ਹਨ। ਪਰ ਹਕੀਕਤ ਕੀ ਹੈ? ਚੀਨ ਵਿੱਚ ਰੋਜ਼ਾਨਾ ਰੁਜ਼ਗਾਰ ਦੀ ਤਲਾਸ਼ ਵਿੱਚ ਲੋਕ ਦਰ-ਦਰ ਭਟਕਦੇ ਦਿਸ ਰਹੇ ਹਨ। ਵੱਡੇ ਪੱਧਰ ਤੇ ਲੋਕ ਦੋ ਵਕਤ ਦੀ ਰੋਟੀ ਲਈ ਤਰਸਦੇ ਹਨ। $1 ਵਿੱਚ ਗੁਜ਼ਾਰਾ ਕਰਨ ਲਈ ਬੇਵੱਸ ਹਨ। ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ, ਖਾਣਾ, ਪਹਿਨਣਾ, ਮਨੋਰੰਜਨ ਦੇਣ ਲਈ ਜਦੋਜਹਿਦ ਕਰਦੇ ਵੇਖੇ ਜਾ ਸਕਦੇ ਹਨ। ਲੋਕਾਂ ਦੇ ਮਨਾਂ ਵਿੱਚ ਲਗਾਤਾਰ ਸ਼ਾਸਕਾਂ ਦੀ ਨਿਰੰਕੁਸ਼ਤਾ ਕਰਕੇ ਦੇਸ਼ ਭਗਤੀ ਅਤੇ ਰਾਸ਼ਟਰਵਾਦ ਦੀਆਂ ਭਾਵਨਾਵਾਂ ਮਹੱਤਵਹੀਣ ਹੁੰਦੀਆਂ ਚਲੀਆਂ ਜਾ ਰਹੀਆਂ ਹਨ। ਲੋਕ ਘਰੇਲੂ ਜੀਵਨ, ਰੁਜ਼ਗਾਰ, ਪਰਿਵਾਰਕ ਪੋਸ਼ਣ, ਬਿਮਾਰੀਆਂ ਭਰੇ ਮਾਹੌਲ ਵਿੱਚ ਘਿਰਦੇ ਹੀ ਜਾ ਰਹੇ ਹਨ। ਵੱਧਦੀ ਬੇਰੁਜ਼ਗਾਰੀ ਅਤੇ ਜਨਤਕ ਬਦਨਜ਼ਰੀ ਨੂੰ ਸੰਨ 2024 ਵਿੱਚ ਅੰਕੜਾ ਹੇਰਾਫੇਰੀ ਨਾਲ ਲੁਕਾਇਆ ਗਿਆ ਹੈ, ਫਿਰ ਵੀ ਤਸਵੀਰ ਚਿੰਤਾਜਨਕ ਬਣੀ ਹੋਈ ਹੈ। 200 ਮਿਲੀਅਨ ਲੋਕ ਆਰਥਿਕ ਮੰਦਹਾਲੀ ਦੀ ਮੰਝਧਾਰ ਵਿੱਚ ਫਸੇ ਭਵਿੱਖ ਵਿੱਚ ਕਿਸੇ ਤਰ੍ਹਾਂ ਦੀ ਰਾਹਤ ਸੰਬੰਧੀ ਆਸ਼ਾ ਦੀ ਕਿਰਨ ਦੀ ਤਵੱਕੋ ਨਹੀਂ ਰੱਖ ਰਹੇ। ਕਾਰੋਬਾਰ ਘਾਟੇ ਵਿੱਚ ਜਾਣ ਜਾਂ ਖਤਮ ਹੋਣ ਕਰਕੇ ਕੀਮਤਾਂ ਵਿੱਚ ਵਾਧੇ ਸਬੱਬ ਰੋਜ਼ਮੱਰਾ ਦੀਆਂ ਵਸਤਾਂ ਖਰੀਦਣ ਦੀ ਸਥਿਤੀ ਵਿੱਚ ਨਹੀਂ ਹਨ। ਘੱਟ ਉਜਰਤਾਂ ਮਾਰੇ ਦੂਸਰੇ ਸੂਬਿਆਂ ਦੇ 300 ਮਿਲੀਅਨ ਲੋਕ ਵਾਪਸ ਕੰਮਾਂ ਤੇ ਪਰਤਣਾ ਹੀ ਨਹੀਂ ਚਾਹੁੰਦੇ। ਹਾਲਤ ਇਹ ਬਣਦੀ ਚਲੀ ਜਾ ਰਹੀ ਹੈ ਕਿ ਮਹਿੰਗਾਈ, ਬੇਰੁਜ਼ਗਾਰੀ ਤੇ ਚਿੰਤਾਵਾਂ ਕਰਕੇ ਲੋਕ ਸ਼ਾਦੀ ਕਰਾਉਣ ਤੋਂ ਵੀ ਕਿਨਾਰਾ ਕਰ ਰਹੇ ਹਨ। ਜੇ ਸ਼ਾਦੀ ਕਰ ਵੀ ਲੈਂਦੇ ਨੇ ਤਾਂ ਬੱਚੇ ਨਾ ਪੈਦਾ ਕਰਨ ਦਾ ਨਿਰਣਾ ਲੈ ਰਹੇ ਹਨ। ਨਤੀਜੇ ਵਜੋਂ ਚੀਨ ਦੀ ਆਬਾਦੀ ਵਿੱਚ ਕਮੀ ਹੋ ਰਹੀ ਹੈ। ਇਸੇ ਕਰਕੇ ਆਬਾਦੀ ਪੱਖੋਂ ਭਾਰਤ ਤੋਂ ਅੱਗੇ ਨਿਕਲ ਚੁੱਕਾ ਹੈ।
ਅਮੀਰ ਅਤੇ ਗਰੀਬ ਦਾ ਪਾੜਾ ਵੱਧ ਰਿਹਾ ਹੈ। ਕਮਿਊਨਿਸਟ ਚੀਨ ਵਿੱਚ ਕਾਰਪੋਰੇਟ ਪ੍ਰਭਾਵ ਕਰਕੇ ਕਾਰੋਬਾਰ, ਪ੍ਰਸ਼ਾਸਨ ਅਤੇ ਸਨਅਤੀ ਅਦਾਰਿਆਂ ਵਿੱਚ ਸਮਾਜਿਕ ਅਸ਼ਾਂਤੀ ਪੈਦਾ ਹੋ ਰਹੀ ਹੈ। ਚੀਨ ਅੰਦਰ 15 ਤੋਂ 64 ਸਾਲ ਦੀ ਉਮਰ ਦੀ ਲੇਬਰ ਸ਼ਕਤੀ ਸੁੰਗੜ ਰਹੀ ਹੈ। ਸੰਨ 2030 ਤੱਕ ਸਾਲਾਨਾ ਇਸ ਦੇ 1% ਸੁੰਗੜਨ ਦਾ ਅਨੁਮਾਨ ਹੈ। ਕਾਮਿਆਂ ਵਿੱਚ ਹੁਨਰਮੰਦੀ ਘਟਣ ਕਰਕੇ ਚੀਨੀ ਕੁੱਲ ਪੈਦਾਵਾਰ ਵਿੱਚ 3% ਕਮੀ ਵੀ ਆਈ ਹੈ। ਰੀਅਲ ਅਸਟੇਟ ਕਾਰੋਬਾਰ ਵਿੱਚ ਕਮੀ ਵੇਖੀ ਗਈ ਹੈ। ਸੰਨ 2021 ਵਿੱਚ 1.794 ਬਿਲੀਅਨ ਵਰਗ ਮੀਟਰ ਘਰ ਵਿਕੇ। ਸੰਨ 2024 ਵਿੱਚ ਇਹ ਵਿਕਰੀ ਘਟ ਕੇ 947 ਮਿਲੀਅਨ ਵਰਗ ਮੀਟਰ ਰਹਿ ਗਈ। ਬੱਝਵੇਂ ਨਿਵੇਸ਼ ਵਿੱਚ ਕੋਵਿਡ-19 ਸਮੇਂ ਸੰਨ 2019 ਵਿੱਚ 13.2 ਕਮੀ ਵੇਖੀ ਗਈ ਸੀ, ਜੋ ਇਸ ਸਾਲ ਸੰਨ 2025 ਵਿੱਚ 15.5% ਤੱਕ ਹੋ ਚੁੱਕੀ ਹੈ। ਚੀਨੀ ਆਰਥਿਕਤਾ ਵਿੱਚ ਖੜੋਤ ਤੇ ਗਿਰਾਵਟ ਮਲੇਸ਼ੀਆ ਤੇ ਥਾਈਲੈਂਡ ਆਰਥਿਕਤਾਵਾਂ ਦੀ ਤਰਜ਼ ਤੇ ਵੇਖਣ ਨੂੰ ਹੀ ਮਿਲ ਰਹੀ ਹੈ। ਕਰਜ਼ਾ ਆਰਥਿਕਤਾ ਦੇ ਆਕਾਰ ਨਾਲੋਂ ਵੱਧ ਰਿਹਾ ਹੈ, ਜਦ ਕਿ ਅਮਰੀਕਾ ਤੇ ਜਾਪਾਨ ਇਸ ਤੋਂ ਬਚੇ ਹੋਏ ਹਨ। ਚੀਨ ਦੀ ਕਾਰਪੋਰੇਟ ਕਰਜ਼ਾ ਇਸ ਦੀ ਜੀਡੀਪੀ ਦਾ 131% ਹੋ ਚੁੱਕਾ ਹੈ। ਘਰੇਲੂ ਬੈਂਕ ਇਸ ਨੂੰ ਅਜੇ ਵੀ ਚਿੰਤਾਜਨਕ ਨਹੀਂ ਮੰਨ ਰਹੇ। ਲੀਅਨਪਿੰਗ, ਡਾਇਰੈਕਟਰ ਚੀਨੀ ਮੁੱਖ ਆਰਥਿਕ ਫੋਰਮ ਅਨੁਸਾਰ ਚੀਨ ਦੀ ਆਰਥਿਕ ਸਥਿਤੀ ਅਨਿਸ਼ਚਿਤ ਬਣੀ ਪਈ ਹੈ। ਚੀਨ ਦੀ ਪ੍ਰਤੀ ਜੀ ਆਮਦਨ $13,000 ਹੈ, ਜੋ ਸਿਰਫ ਅਮਰੀਕੀ ਪ੍ਰਤੀ ਜੀ ਆਮਦਨ ਦਾ 17% ਹੀ ਬਣਦੀ ਹੈ। ਸੋ ਚੀਨ ਵਿੱਚ ਜਿਹੜੀ ਚੱਲ ਰਹੀ ਨਾਰਾਜ਼ਗੀ, ਉਹਦਾ ਜ਼ਿਕਰ ਕਰਦਿਆਂ ਹੋਇਆਂ ਦਰਬਾਰਾ ਸਿੰਘ ਕਾਹਲੋਂ ਲਿਖਦੇ ਨੇ ਕਿ ਸਤੰਬਰ 2025 ਵਿੱਚ ਚੀਨੀ ਕਮਿਊਨਿਸਟ ਪਾਰਟੀ ਨੇ ਦੂਜੀ ਵੱਡੀ ਜੰਗ ਦੇ ਖਾਤਮੇ ਦੀ 80ਵੀਂ ਵਰ੍ਹੇਗੰਢ ਬੜੇ ਸ਼ਾਨਾ ਢੰਗ ਨਾਲ ਮਨਾਈ। ਇਸ ਤੋਂ ਨਾਰਾਜ਼ ਲੋਕ ਕਹਿ ਰਹੇ ਸਨ ਕਿ ਇਸ ਬੇਲੋੜੀ ਰਸਮ ਤੇ ਬਿਲੀਅਨ ਡਾਲਰ ਖਰਚ ਕਰਨ ਦੀ ਕੀ ਲੋੜ ਸੀ, ਇਹਨਾਂ ਨੂੰ ਲੋਕਾਂ ਦੀਆਂ ਰੋਜ਼ਮਰ੍ਹਾ ਦੀਆਂ ਮੁਸ਼ਕਲਾਂ ਦੂਰ ਕਰਨ ਲਈ ਖਰਚ ਕਰਨਾ ਚਾਹੀਦਾ ਸੀ। ਸੋਸ਼ਲ ਮੀਡੀਆ ਤੇ ਜੋ ਸੱਚਾਈ ਚੀਨੀ ਲੋਕਾਂ ਸਾਹਮਣੇ ਸ਼ੀ ਸਰਕਾਰ ਅਤੇ ਚੀਨੀ ਆਰਥਿਕਤਾ ਦੇ ਖੋਖਲੇਪਣ ਬਾਰੇ ਪਰੋਸ ਰਿਹਾ ਹੈ, ਇਹ ਲੋਕਾਂ ਨੂੰ ਨਿਰਾਸ਼ਾ ਦੇ ਆਲਮ ਵੱਲ ਧਕੇਲ ਰਿਹਾ ਹੈ। ਇਸ ਨੂੰ ਰੋਕਣ ਲਈ ਚੀਨ ਸਰਕਾਰ ਨੇ ਸੋਸ਼ਲ ਮੀਡੀਆ ਨੂੰ ਦਬਾਉਣ ਦੀ ਮੁਹਿੰਮ ਵੀ ਚਲਾ ਰੱਖੀ ਹੈ, ਪਰ ਇਹਦੇ ਹਾਂ ਪੱਖੀ ਨਤੀਜੇ ਨਹੀਂ ਨਿਕਲ ਰਹੇ। ਲੋਕ ਇਸ ਤੋਂ ਨਾਰਾਜ਼ ਨੇ ਅਤੇ ਬਦਜ਼ਨ ਹੋ ਰਹੇ ਹਨ। ਕਮਿਊਨਿਸਟ ਪਾਰਟੀ ਜਨਤਕ ਨਾਰਾਜ਼ਗੀ ਰੋਕਣ ਲਈ ਲੋਕਾਂ ਨੂੰ ਆਪਣੀ ਉਪਜੀਵਕਾ ਕਮਾਉਣ ਲਈ ਖੁੱਲ੍ਹਾ ਦੇ ਰਹੀ ਹੈ ਅਤੇ ਬਦਲੇ ਵਿੱਚ ਉਹਨਾਂ ਤੋਂ ਸ਼ੀ ਜਿਨਪਿੰਗ ਸ਼ਾਸਨ ਦੀ ਆਗਿਆ ਅਧੀਨ ਰਹਿਣ ਦੀ ਵਚਨਬੱਧ ਚਾਹ ਰਹੀ ਹੈ।
ਵਚਨਬੱਧਤਾ ਚਾਹ ਰਹੀ ਹੈ, ਪਰ ਪ੍ਰਸ਼ਾਸਨ ਜਿਵੇਂ ਨਿਰੰਕੁਸ਼ ਹੈ, ਕੀ ਉਹ ਅਜਿਹੀਆਂ ਖੁੱਲ੍ਹਾਂ ਦੀ ਇਜਾਜ਼ਤ ਦੇਵੇਗਾ? ਸਭ ਤੋਂ ਵੱਡਾ ਸਵਾਲ ਤੇ ਚੁਣੌਤੀ ਇਹੀ ਹੈ ਕਿ ਸੰਨ 2012 ਵਿੱਚ ਕਰੀਬ 13 ਸਾਲ ਪਹਿਲਾਂ ਜਦੋਂ ਸ਼ੀ ਨੇ ਚੀਨੀ ਕਮਿਊਨਿਸਟ ਪਾਰਟੀ ਦੇ ਸ਼ਾਸਨ ਦੀ ਵਾਗਡੋਰ ਸੰਭਾਲੀ ਸੀ, ਉਸਨੇ ਲੋਕਾਂ ਨੂੰ ਭਰੋਸਾ ਦਿੱਤਾ ਸੀ ਕਿ ਉਸ ਦਾ ਚੀਨੀ ਸੁਪਨਾ ਹਰ ਚੀਨੀ ਨੂੰ ਖੁਸ਼ਹਾਲ ਤੇ ਸੁਰੱਖਿਅਤ ਜੀਵਨ ਪ੍ਰਦਾਨ ਕਰੇਗਾ। ਪਰ ਇਸ ਦੇ ਉਲਟ ਚੀਨ ਬੁਲਬੁਲਾ ਆਰਥਿਕਤਾ ਵਿੱਚ ਧੱਸ ਰਿਹਾ ਹੈ। ਚੀਨ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦਾ ਜ਼ਿਕਰ ਕਰਦੇ ਹੋਏ ਕਾਹਲੋਂ ਸਾਹਿਬ ਲਿਖਦੇ ਨੇ ਕਿ ਜਾਪਾਨ ਦੀ ਨਵੀਂ ਪ੍ਰਧਾਨ ਮੰਤਰੀ ਤਕਾਈਚੀ ਨੇ ਸੰਸਦ ਵਿੱਚ ਚੀਨ ਵੱਲੋਂ ਤਾਇਵਾਨ ਤੇ ਹਮਲੇ ਨੂੰ ਜਾਪਾਨ ਦੀ ਹੋਂਦ ਦਾ ਸਵਾਲ ਦਰਸਾਇਆ ਹੈ। ਜਾਪਾਨ ਵੱਲੋਂ ਚੀਨ ਵਿੱਚ ਸਿੱਧੇ 100 ਬਿਲੀਅਨ ਨਿਵੇਸ਼ ਅਤੇ ਸੰਨ 2024 ਵਿੱਚ 292 ਬਿਲੀਅਨ ਵਪਾਰ ਤੋਂ ਵੀ ਚੀਨ ਸੰਤੁਸ਼ਟ ਨਹੀਂ ਹੈ। ਉਸ ਦੀ ਅੱਖ ਜਾਪਾਨੀ ਸੈਨਕਾਕੂ ਜਜ਼ੀਰਿਆਂ ਤੇ ਵੀ ਹੈ। ਇਹਨਾਂ ਨੂੰ ਲੈ ਕੇ ਚੀਨ ਤੇ ਜਾਪਾਨ ਵਿੱਚ 19ਵੀਂ ਸਦੀ ਦੀ ਯੂਕੇ ਤੇ ਫਰਾਂਸ ਵਾਂਗ ਦੁਸ਼ਮਣੀ ਖਤਰਨਾਕ ਪੜਾਅ ਵੱਲ ਵਧ ਰਹੀ ਹੈ। ਅੰਦਰੂਨੀ ਆਰਥਿਕ ਮੰਦਹਾਲੀ ਕਰਕੇ ਜਨਤਕ ਵਿਰੋਧ ਪੈਦਾ ਹੋਣ ਤੋਂ ਰੋਕਣ ਲਈ ਚੀਨ ਹੁਣ ਭਾਰਤ, ਰੂਸ, ਜਾਪਾਨ, ਫਿਲਪਾਈਨ ਵੱਲੋਂ ਦੱਬੇ ਇਲਾਕੇ ਛਡਾਉਣ ਦੇ ਦਮਗਜੇ ਮਾਰਨ ਲੱਗ ਪਿਆ ਹੈ। ਸੰਨ 2020 ਵਿੱਚ ਗਲਵਾਨ ਘਾਟੀ ਟਕਰਾਅ ਕਰਕੇ ਭਾਰਤ ਚੀਨ ਰਿਸ਼ਤੇ 5 ਸਾਲ ਲਗਭਗ ਠੱਪ ਰਹੇ ਸਨ। ਜੇ ਚੀਨ ਅੰਦਰੂਨੀ ਜਨਤਕ ਅਸੰਤੋਸ਼ ਰੋਕਣ ਲਈ ਗੁਆਂਢੀ ਦੇਸ਼ਾਂ ਨਾਲ ਫੌਜੀ ਟਕਰਾਅ ਪੈਦਾ ਕਰਦਾ ਹੈ, ਤਾਂ ਇਹ ਏਸ਼ੀਆ ਅੰਦਰ ਬਹੁਤ ਹੀ ਦੁਖਦਾਈ ਸਾਬਤ ਹੋਏਗਾ। ਇਹ ਸੀ ਜੀ ਦਰਬਾਰਾ ਸਿੰਘ ਕਾਹਲੋਂ ਹੋਰਾਂ ਦਾ ਲਿਖਿਆ ਹੋਇਆ ਚੀਨ ਦੀ ਅਰਥ ਵਿਵਸਥਾ ਦਾ ਸੱਚ ਕੀ ਹੈ ਤੇ ਜਿਹੜੇ ਲੀਡਰਸ਼ਿਪ ਦੇ ਝੂਠ ਨੇ, ਉਹਨਾਂ ਦਾ ਲਬਾਦਾ ਕਿਵੇਂ ਲੋਕਾਂ ਸਾਹਮਣੇ ਪ੍ਰਗਟ ਹੋ ਰਿਹਾ ਹੈ। ਸੋ ਦਰਬਾਰਾ ਸਿੰਘ ਕਾਹਲੋਂ ਹੋਰੀਂ ਸਾਬਕਾ Punjab ਸਟੇਟ ਜਿਹੜਾ ਸੂਚਨਾ ਕਮਿਸ਼ਨਰ ਜਿਹੜੇ ਰਹੇ ਨੇ Punjab ਦੇ, ਤੇ ਉਹ ਲਗਾਤਾਰ ਇਹਨਾਂ ਮੁੱਦਿਆਂ ਤੇ ਲਿਖਦੇ ਰਹਿੰਦੇ ਨੇ ਤੇ ਅੱਜ ਕੱਲ੍ਹ ਉਹ ਕਿੰਗਸਟਨ ਕੈਨੇਡਾ ਦੇ ਵਿੱਚ ਰਹਿੰਦੇ ਨੇ। ਤੁਸੀਂ ਇਸ ਦੌਰਾਨ ਸਾਡੇ ਨਾਲ ਜੁੜੇ ਰਹੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।